ਜੇ ਆਪਾਂ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ, ਇੱਕ ਇੱਕ ਨਾਗਰਿਕ ਦੀ ਜਾਨ ਜ਼ਰੂਰੀ ਹੈ। ਜਿਹੜਾ ਇਹ ਆਪਰੇਸ਼ਨ ਹੋਇਆ ਹੈ, ਅਸੀਂ ਬਹੁਤ ਇਸ ਗੱਲ ਦੀ ਖੁਸ਼ੀ ਮਨਾਉਂਦੇ ਹਾਂ ਤਾਂ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਜੋ ਉਹਨਾਂ ਨੇ ਕੀਤਾ, ਉਹਨੂੰ ਭੁਗਤਣਾ ਪਏਗਾ।
ਅਸੀਂ ਜੰਗ ਤੋਂ ਭੱਜ ਕੇ ਡਰਨ ਵਾਲੇ, ਖੌਫ ਚ ਆਉਣ ਵਾਲੇ ਲੋਕ ਨਹੀਂ ਆ। ਜੇ ਤੁਸੀਂ ਇੱਕ ਪੱਥਰ ਵੀ ਸੁੱਟੋਗੇ ਤੇ ਤੁਹਾਨੂੰ ਇੱਟ ਨਾਲ ਉਸ ਚੀਜ਼ ਦਾ ਜਵਾਬ ਦਿੱਤਾ ਜਾਏਗਾ।
ਇਸ ਤਰ੍ਹਾਂ ਲੋਕਾਂ ਨੂੰ ਮਾਰਨਾ ਸਿਰਫ ਹਿੰਦੂ ਹੋਣ ਦੇ ਨਾਤੇ, ਇਹ ਪਾਕਿਸਤਾਨ ਨੇ ਬਹੁਤ ਬੁਰਾ ਕਦਮ ਚੱਕਿਆ ਸੀ ਤੇ ਬਿਲਕੁਲ ਜੋ ਅੱਜ ਨੂੰ ਜਵਾਬ ਦਿੱਤਾ ਹੈ, ਜਿਸ ਤਰ੍ਹਾਂ ਹਿੰਦੁਸਤਾਨ ਨੇ ਅੱਜ ਆਪਰੇਸ਼ਨ ਸਿੰਦੂਰ ਕੀਤਾ ਹੈ, ਅਸੀਂ ਹਿੰਦੁਸਤਾਨ ਦੇ ਬਿਲਕੁਲ ਹਰ ਇੱਕ ਨਾਗਰਿਕ ਉਹਦੇ ਨਾਲ ਹੈ। ਕਿਤੇ ਨਾ ਕਿਤੇ ਬਾਅਦ 'ਚ ਉਹਨਾਂ ਨੂੰ ਵੀ ਮਲਮ ਲੱਗੀ ਹੈ ਤੇ ਜਿਨ੍ਹਾਂ ਦੇ ਅੱਜ ਘਰ ਦੇ ਜੀ ਗਏ ਸੀ। ਬਿਲਕੁਲ ਇਸੇ ਤਰ੍ਹਾਂ ਮੈਂ ਤਾਂ ਕਹਿੰਦਾ ਹਜੇ ਜਵਾਬ 'ਚ ਕਿਤੇ ਕਮੀ ਹੈ, ਬਹੁਤ ਚੰਗੀ ਤਰ੍ਹਾਂ ਪਾਕਿਸਤਾਨ ਨੂੰ ਤਬਾਹ ਕਰਕੇ ਜਵਾਬ ਦੇਣਾ ਚਾਹੀਦਾ ਹੈ।
ਤੇ ਸਿਵਿਲੀਅਨ ਦੀ ਤੁਹਾਨੂੰ ਲੋੜ ਹੋਵੇ, ਜਿੱਥੇ ਆਮ ਪਬਲਿਕ ਦੀ ਲੋੜ ਹੋਵੇ, ਅਸੀਂ ਆਪਣੇ ਦੇਸ਼ ਵਾਸਤੇ ਜਾਨ ਦੇਣ ਲਈ ਹਮੇਸ਼ਾ ਤਿਆਰ ਖੜੇ ਹਾਂ।
ਆਤੰਕਵਾਦੀ ਖਿਲਾਫ ਭਾਰਤ ਦਾ ਆਪਰੇਸ਼ਨ ਸਿੰਦੂਰ, ਪਾਕਿਸਤਾਨ ਦੇ ਵਿੱਚ ਨੌ ਆਤੰਕਵਾਦੀ ਕੈਂਪ ਏਅਰ ਸਟ੍ਰਾਈਕ ਦੇ ਨਾਲ ਕੀਤੇ ਖਰਾਸਤ। ਹੁਣ ਮੇਰੇ ਨਾਲ ਸਿੰਮੂ ਜੀ ਜੁੜ ਚੁੱਕੇ ਨੇ, ਜੋ ਕਿ ਬੀਜੇਪੀ ਦੇ ਪਾਰਸ਼ਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਆਪਰੇਸ਼ਨ ਸਿੰਦੂਰ ਨੂੰ, ਜਿਹੜਾ ਕਿ ਆਤੰਕਵਾਦੀਆਂ ਦੇ ਕੈਂਪ ਨੌ ਜਿਹੜੇ ਕਿ ਖਰਾਸ ਕੀਤੇ ਗਏ?
ਵੰਦੇ ਮਾਤਰਮ। ਅੱਜ ਸੱਚੀ ਸਾਨੂੰ ਫਕਰ ਮਹਿਸੂਸ ਹੁੰਦਾ ਹੈ ਸਾਡੇ ਦੇਸ਼ ਤੇ। ਦੇਖੋ, ਸਾਡੇ ਹਿੰਦੂ ਭਰਾਵਾਂ ਤੇ ਆਤੰਕੀ ਹਮਲਾ ਹੋਇਆ, ਉਹਨਾਂ ਦੀ ਹੱਤਿਆ ਕੀਤੀ ਗਈ। ਅੱਜ ਆਤੰਕਵਾਦ ਦੇ ਖਿਲਾਫ ਸਾਡਾ ਭਾਰਤ ਦੇਸ਼ ਖੜਾ ਹੋਇਆ ਹੈ ਤੇ ਮੈਨੂੰ ਬੜਾ ਫਕਰ ਮਹਿਸੂਸ ਹੁੰਦਾ ਹੈ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਾਂਗਾ, ਹੁਣ ਸਾਨੂੰ ਕਿਸੇ ਵੀ ਰਾਜਨੀਤੀ ਪਾਰਟੀ ਤੋਂ ਉੱਪਰ ਉੱਠ ਜਾਣਾ ਚਾਹੀਦਾ ਹੈ। ਇਹਦੇ 'ਚ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਵੀ ਪਾਰਟੀਆਂ, ਸਾਰੀਆਂ ਨੂੰ ਭੁੱਲ ਕੇ ਸਾਨੂੰ ਆਪਣੇ ਭਾਈਚਾਰੇ ਨਾਲ, ਸਾਡੇ ਦੇਸ਼ ਲਈ ਸਾਨੂੰ ਖੜੇ ਹੋਣਾ ਚਾਹੀਦਾ ਹੈ। ਸਾਨੂੰ ਆਪਣਾ ਧਰਮ ਭੁੱਲਣਾ ਚਾਹੀਦਾ ਹੈ ਕਿ ਅਸੀਂ ਹਿੰਦੂ ਧਰਮ ਦੇ ਹਾਂ, ਸਰਦਾਰ ਹਾਂ ਕਿ ਮੁਸਲਮਾਨ ਹਾਂ ਕਿ ਕ੍ਰਿਸਚਨ ਹਾਂ। ਸਭ ਤੋਂ ਪਹਿਲਾਂ ਅਸੀਂ ਭਾਰਤੀ ਹਾਂ, ਅਸੀਂ ਭਾਰਤ ਨੇਸ਼ਨ ਦੇ ਝੰਡੇ ਦੇ ਥੱਲੇ ਰਹਿਣ ਵਾਲੇ ਹਾਂ ਤੇ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ। ਸਾਨੂੰ ਆਪਣੇ ਦੇਸ਼ ਪ੍ਰਤੀ ਇਮਾਨਦਾਰ ਹੋ ਕੇ ਅੱਜ ਆਤੰਕਵਾਦ ਦੇ ਖਿਲਾਫ ਜੰਗ ਜਿਹੜੀ ਹੈ, ਬੜੀ ਬਖੂਬੀ ਸਰਕਾਰ ਦੇ ਨਾਲ ਰਲ ਕੇ ਲੜਨੀ ਚਾਹੀਦੀ ਹੈ।
ਸਿੰਦੂਰ ਆਪਰੇਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਰਾਤ ਤਕਰੀਬਨ 1:30 ਤੇ ਜਿਹੜਾ ਕੀ ਆ ਆਤੰਕਵਾਦੀ ਦੇ ਕੈਂਪ ਤੇ ਹਮਲਾ ਕੀਤਾ ਗਿਆ, ਏਅਰ ਸਟ੍ਰਾਈਕ ਕੀਤੀ ਗਈ ਭਾਰਤ ਦੇ ਵੱਲੋਂ?
ਇਹ ਬਹੁਤ ਸ਼ਲਾਘਾਯੋਗ ਕੰਮ ਜਿਹੜਾ ਹੈ ਸਰਕਾਰ ਨੇ ਕੀਤਾ ਹੈ। ਤੇ ਮੈਂ ਆਪਣੀ ਆਵਾਮ ਨੂੰ, ਆਪਣੀ ਪਬਲਿਕ ਨੂੰ ਵੀ ਕਹਿਣਾ ਚਾਹਾਂਗਾ ਕਿ ਸੰਤੁਲਨ ਬਣਾਏ ਰੱਖਣ, ਕੋਈ ਵੀ ਪੇਸ਼ੈਂਸ ਨਾ ਖੋਣ।
ਪਰ ਜਿਹੜਾ ਸਾਡਾ ਭਾਰਤ ਦੇਸ਼ ਹੈ, ਉਹ ਬੜਾ ਵੱਡਾ ਹੋ ਚੁੱਕਾ ਹੋਇਆ ਹੈ ਤੇ ਇਹਨਾਂ ਵਰਗਿਆਂ ਨੂੰ ਸਾਂਭਣ ਲਈ ਉਹ ਸਮਰੱਥ ਹੈ। ਸਾਨੂੰ ਕਿਸੇ ਵੀ ਤਰੀਕੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ, ਜਿੱਥੇ ਸਿਵਿਲੀਅਨ ਦੀ ਤੁਹਾਨੂੰ ਲੋੜ ਹੋਵੇ, ਜਿੱਥੇ ਆਮ ਪਬਲਿਕ ਦੀ ਲੋੜ ਹੋਵੇ, ਅਸੀਂ ਆਪਣੇ ਦੇਸ਼ ਵਾਸਤੇ ਜਾਨ ਦੇਣ ਲਈ ਹਮੇਸ਼ਾ ਤਿਆਰ ਖੜ੍ਹੇ ਹਾਂ। ਪੰਜਾਬੀ ਹਾਂ ਅਸੀਂ, ਜਿਹੜੀ ਸਾਡੀ ਪੰਜਾਬੀ ਕੌਮ ਹੈ, ਉਹ ਸਭ ਤੋਂ ਪਹਿਲਾਂ ਹੀ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਇਸ ਆਪਰੇਸ਼ਨਾਂ ਦੇ ਵਿੱਚ ਅੱਗੇ ਸਾਥ ਦਿੰਦੀ ਰਹੀ ਹੈ ਤੇ ਅੱਜ ਵੀ ਜਿਹੜਾ ਸਾਡਾ ਪੰਜਾਬ ਹੈ, ਉਹ ਪਿੱਛੇ ਨਹੀਂ ਹਟੇਗਾ। ਜਿੱਥੇ ਕਿਤੇ ਵੀ ਸਰਕਾਰ ਨੂੰ ਪੰਜਾਬ ਦੀ ਲੋੜ ਹੋਵੇ, ਪੰਜਾਬੀਅਤ ਦੀ, ਇੱਥੋਂ ਅਵਾਮ ਦੀ ਲੋੜ ਹੋਵੇ, ਅਸੀਂ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਖੜ੍ਹੇ ਹੋਵਾਂਗੇ। ਤੇ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਪੈਨਿਕ ਨਾ ਹੋਈਓ, ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਨਾ ਲਈਓ। ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ, ਤੁਹਾਡੇ ਰੂਬਰੂ ਹਮੇਸ਼ਾ ਤੁਹਾਡੇ ਨਾਲ ਤੁਹਾਨੂੰ ਖੜ੍ਹੇ ਮਿਲਾਂਗੇ।
ਜੇਕਰ ਜੰਗ ਲੱਗਦੀ ਹੈ ਤੇ ਜੰਗ ਦੇ ਦੌਰਾਨ ਤੇ ਲੋਕਾਂ ਨੂੰ ਕੀ ਸੰਦੇਸ਼ ਹੋਵੇਗਾ? ਲੋਕ ਕਾਫੀ ਡਰ ਜਾਂਦੇ ਨੇ, ਹਾਲਾਂਕਿ ਡਰ ਦਾ ਮਾਹੌਲ ਵੀ ਹੈ ਇਸ ਟਾਈਮ ਤੇ।
ਦੇਖੋ, ਡਰਨ ਵਾਲਾ ਮਾਹੌਲ ਤਾਂ ਨਹੀਂ ਜੀ। ਸਾਡੇ ਗੁਰੂਆਂ ਪੀਰਾਂ ਨੇ ਪਹਿਲਾਂ ਹੀ ਬੜੀਆਂ ਸ਼ਹੀਦੀਆਂ ਦਿੱਤੀਆਂ ਵਾ ਤੇ ਮੈਨੂੰ ਲੱਗਦਾ ਨਹੀਂ ਕਿ ਸਾਨੂੰ ਡਰਨਾ ਚਾਹੀਦਾ। ਜਿਹੜੀ ਸਾਡੀ ਕੌਮ ਹੈ ਪੰਜਾਬੀ, ਸਾਡਾ ਦੇਸ਼ ਜਿਹੜਾ ਭਾਰਤ ਹੈ, ਉਹ ਡਰਨ ਵਾਲਿਆਂ ਚੋਂ ਨਹੀਂ ਹੈਗਾ, ਉਹ ਸਾਹਮਣਾ ਕਰਨ ਵਾਲਿਆਂ ਚੋਂ ਹੈ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਆਪਣੇ ਵਾਰਡ ਨਿਵਾਸੀਆਂ ਨੂੰ, ਆਪਣੇ ਸ਼ਹਿਰ ਨਿਵਾਸੀਆਂ ਨੂੰ, ਆਪਣੇ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਕਿ ਅਸੀਂ ਰਲ ਕੇ ਅੱਜ ਇਕੱਠੇ ਹੋਈਏ। ਜਿੰਨੇ ਅਸੀਂ ਹਾਂ ਤੇ ਅਸੀਂ ਸ਼ਾਇਦ ਨਕਸ਼ੇ ਦੇ ਵਿੱਚੋਂ ਇਹਨਾਂ ਦਾ ਨਾਮ ਵੀ ਖਤਮ ਕਰ ਦਾਂਗੇ, ਪਰ ਅਸੀਂ ਕਿਸੇ ਵੀ ਦੇਸ਼ ਦੇ ਵਿਰੁੱਧ ਨਹੀਂ ਹੈਗੇ, ਅਸੀਂ ਆਤੰਕਵਾਦ ਦੇ ਵਿਰੁੱਧ ਹਾਂ। ਜੇ ਇਹ ਪਨਾਹ ਦੇਣਗੇ ਤੇ ਇੱਦਾਂ ਹੀ ਇਹਨਾਂ ਨੂੰ ਜਵਾਬੀ ਜਿਹੜੇ ਹਮਲੇ ਆ, ਸਾਡੀ ਸਰਕਾਰ ਨੂੰ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ ਵਾ। ਇਹ ਬੜੀ ਚੰਗੀ ਗੱਲ ਹੈ, ਸ਼ਲਾਘਾਯੋਗ ਹੈ ਜਿਹੜਾ ਮੋਦੀ ਸਾਹਿਬ ਨੇ ਐਡਾ ਵੱਡਾ ਆਪਰੇਸ਼ਨ ਕੀਤਾ। ਅਸੀਂ ਬੜੀ ਐਪਰੀਸ਼ੀਏਟ ਕਰਦੇ ਹਾਂ। ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਅੱਜ ਸਾਨੂੰ ਇੱਕ ਝੰਡੇ ਦੇ ਥੱਲੇ, ਇੱਕ ਨੇਸ਼ਨ ਦੇ ਥੱਲੇ ਸਾਨੂੰ ਭਾਰਤ ਦੇਸ਼ ਦੇ ਲਈ ਇਕੱਠੇ ਹੋਣਾ ਚਾਹੀਦਾ। ਅੱਜ ਸਾਨੂੰ ਸਾਡੀ ਏਕਤਾ ਦਿਖਾਣੀ ਚਾਹੀਦੀ ਹੈ ਤੇ ਡਰਨ ਦੀ ਲੋੜ ਨਹੀਂ। ਭਾਰਤ ਸਮਰੱਥ ਹੈ ਹਰ ਚੀਜ਼ ਲਈ, ਹਰ ਜੰਗ ਲਈ ਉਹ ਤਿਆਰ ਹੈ। ਤੇ ਮੈਂ ਸਾਰਿਆਂ ਨੂੰ ਕਹਾਂਗਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਮੈਂ ਉਸ ਆਤੰਕਵਾਦੀਆਂ ਨੂੰ ਵੀ ਕਹਾਂਗਾ, ਚੇਤਾਵਨੀ ਦਾਂਗਾ ਕਿ ਜੇ ਸਾਡੀ ਵੱਲ ਬੁਰੀ ਨਜ਼ਰ ਨਾਲ ਦੇਖੋਗੇ, ਤੁਹਾਡੀਆਂ ਅਸੀਂ ਅੱਖਾਂ ਕੱਢ ਲਾਂਗੇ। ਜਿਹਦੇ ਲਈ ਅਸੀਂ ਸਾਰੇ ਪੰਜਾਬੀ ਭਾਰਤੀ ਅਸੀਂ ਇਕੱਠੇ ਹਾਂ, ਇੱਕ ਝੰਡੇ ਵਾਲੇ ਹਾਂ।
ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ। ਅੱਜ ਉਸੇ ਹੀ ਪਹਿਲਗਾਮ ਦੇ ਜਿਹੜਾ ਕਿ ਨਾਮ ਆਪਰੇਸ਼ਨ ਸਿੰਦੂਰ ਰੱਖਿਆ ਗਿਆ ਸੀਗਾ, ਕਈਆਂ ਜਿਹੜੇ ਸੁਹਾਗ ਉਹਨਾਂ ਦੇ ਮਿਟ ਗਏ ਸੀਗੇ। ਅੱਜ ਉਸੇ ਹੀ ਤਹਿਤ ਮੋਦੀ ਸਾਹਿਬ ਵੱਲੋਂ ਅੱਜ ਇਹ ਆਪਰੇਸ਼ਨ ਏਅਰ ਸਟ੍ਰਾਈਕ ਕੀਤੀ ਗਈ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਤੇ ਕੀ ਕਹਿਣਾ ਚਾਹੋਗੇ, ਧਰਮ ਦੇਖ ਕੇ ਗੋਲੀ ਮਾਰੀ ਗਈ?
ਇਹ ਰਿਐਲਿਟੀ ਦੇ ਵਿੱਚ ਮੈਂ ਕਹਾਂਗਾ ਜੀ, ਬੜੀ ਵੱਡੀ ਬੇਵਕੂਫੀ ਹੈ। ਇਹ ਆਤੰਕਵਾਦ ਦਾ ਕਦੀ ਕੋਈ ਧਰਮ ਨਹੀਂ ਹੋਇਆ, ਮੈਂ ਇਸ ਗੱਲ ਨਾਲ ਐਗਰੀ ਹਾਂ। ਪਰ ਉੱਥੇ ਜਦੋਂ ਧਰਮ ਦੇਖ ਕੇ ਗੋਲੀ ਮਾਰੀ ਗਈ, ਬੜੀ ਦਿਲ ਨੂੰ ਠੇਸ ਲੱਗੀ ਕਿ ਜਦੋਂ ਸਾਡਾ ਭਾਰਤ ਦੇਸ਼ ਏਕਤਾ ਤੇ ਵਿਭਿੰਨਤਾ ਦੇ ਨਾਲ ਚੱਲਦਾ ਵਾ, ਇੱਥੇ ਕਦੀ ਵੀ ਸੰਵਿਧਾਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਊਚ ਨੀਚ ਜਾਂ ਕਿਸੇ ਧਰਮ ਨੂੰ ਸਨਮਾਨ ਨਾ ਦਿੱਤਾ ਗਿਆ ਹੋਵੇ ਸਾਡੇ ਭਾਰਤ ਦੇਸ਼ ਵੱਲੋਂ। ਫਿਰ ਵੀ ਉਹ ਜਦੋਂ ਇੱਕ ਧਰਮ ਨੂੰ ਦੇਖ ਕੇ ਗੋਲੀ ਮਾਰੀ ਗਈ, ਮਨ ਨੂੰ ਬੜੀ ਠੇਸ ਲੱਗੀ। ਤੇ ਅੱਜ ਜਿਹੜਾ ਮੋਦੀ ਸਾਹਿਬ ਨੇ ਇਹ ਸਟ੍ਰਾਈਕ ਕੀਤੀ, ਉਹਦੇ ਲਈ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ। ਅਸੀਂ ਭਾਰਤ ਦੇਸ਼ ਦੇ ਵਾਸੀ ਹੋਣ ਦੇ ਨਾਤੇ ਅਸੀਂ ਕਵਾਂਗੇ, ਜਿੱਥੇ ਭਾਰਤ ਨੂੰ ਸਾਡੀ ਲੋੜ ਮਹਿਸੂਸ ਹੋਏਗੀ, ਅਸੀਂ ਸਭ ਤੋਂ ਅੱਗੇ ਤੁਹਾਨੂੰ ਖੜੇ ਮਿਲਾਂਗੇ। ਅਸੀਂ ਉਸ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਜਿਨ੍ਹਾਂ ਨੇ ਆਪਣੇ ਚਾਰੋਂ ਸਾਹਿਬਜ਼ਾਦੇ ਸ਼ਹੀਦ ਕਰਤੇ ਸੀ, ਆਪਣੇ ਪਿਤਾ ਜੀ ਨੂੰ ਸ਼ਹੀਦ ਕੀਤਾ ਸੀਗਾ। ਤੇ ਅਸੀਂ ਕਦੀ ਵੀ ਕਿਸੇ ਤੋਂ ਡਰਨ ਵਾਲੇ ਨਹੀਂ ਹੈਗੇ। ਤੇ ਆਤੰਕਵਾਦ ਨੂੰ ਸਾਡਾ ਜਵਾਬ ਹੈ। ਤੇ ਜੇ ਸਾਡੀ ਕਿਤੇ ਪੰਜਾਬੀਆਂ ਦੀ ਲੋੜ ਹੋਏਗੀ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਇਸ ਗੱਲ ਦਾ ਜਵਾਬ ਦੇਵਾਂਗੇ।
ਮੇਰਾ ਨਾਮ ਗੌਰਵਜੀਤ ਗੋਰਾ, ਵਾਰਡ ਨੰਬਰ 80 ਕਾਉਂਸਲਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਆਪਰੇਸ਼ਨ ਸਿੰਦੂਰ ਨੂੰ? ਕਈਆਂ ਚਿਰਾਗ ਮਿਟਾਏ ਗਏ, ਕਈਆਂ ਦੇ ਸੁਹਾਗ ਮਿਟਾਏ ਗਏ, ਇਸ ਚੀਜ਼ ਨੂੰ ਲੈ ਕੇ ਧਰਮ ਨੂੰ ਪੁੱਛ ਕੇ ਗੋਲੀ ਮਾਰੀ ਗਈ ਤੇ ਹੁਣ ਭਾਰਤ ਸਰਕਾਰ ਦੇ ਵੱਲੋਂ ਜਵਾਬੀ ਤੌਰ ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਦੇਖੋ ਬਾਈ ਜੀ, ਬਹੁਤ ਚੰਗਾ ਕਦਮ ਹੈ। ਜ਼ੀਰੋ ਟੋਲਰੈਂਸ ਜਿਹੜਾ ਇਹਦੇ ਜਿਵੇਂ ਨਾ ਕਹਿੰਦੇ ਆ, ਜੇ ਆਪਾਂ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ, ਇੱਕ ਇੱਕ ਨਾਗਰਿਕ ਦੀ ਜਾਨ ਜ਼ਰੂਰੀ ਹੈ। ਪਹਿਲੀ ਵਾਰ ਇਤਿਹਾਸ ਦੇ ਵਿੱਚ, ਕਿਉਂਕਿ ਅਸੀਂ ਪਹਿਲਾਂ ਵੀ ਕਈ ਜੰਗਾਂ ਆਪਣੇ ਇਤਿਹਾਸ ਪੜ੍ਹਿਆ, ਮਾਂ-ਬਾਪ ਕੋਲੋਂ ਸੁਣੀਆਂ, ਬਜ਼ੁਰਗਾਂ ਕੋਲੋਂ ਸੁਣੀਆਂ, ਪਰ ਇਸ ਤਰ੍ਹਾਂ ਹਿੰਦੁਸਤਾਨ ਨੇ ਇੰਨੀ ਜਲਦੀ ਜਵਾਬ ਦਿੱਤਾ, ਇਹ ਪਹਿਲੀ ਵਾਰ ਹੈ। ਐਸੇ ਪ੍ਰਧਾਨ ਮੰਤਰੀ ਨੂੰ ਅਸੀਂ ਉਹਦੇ ਨਾਲ ਆ ਹਰ ਹਾਲਾਤ ਦੇ ਵਿੱਚ, ਚਾਹੇ ਕੁਝ ਵੀ ਕਰਨਾ ਪਵੇ, ਪਰ ਇੱਕ ਵੀ ਨਾਗਰਿਕ ਦੀ ਜਾਨ ਜਾਣਾ ਸਾਡੇ ਹਿੰਦੁਸਤਾਨ ਵਿੱਚ ਇਹ ਕਿਸੇ ਵੀ ਨੂੰ ਗਵਾਰਾ ਨਹੀਂ ਹੈ। ਜਿਹੜਾ ਇਹ ਆਪਰੇਸ਼ਨ ਹੋਇਆ, ਅਸੀਂ ਬਹੁਤ ਇਸ ਗੱਲ ਦੀ ਖੁਸ਼ੀ ਮਨਾਉਂਦੇ ਹਾਂ ਤਾਂ ਕਿ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਜੋ ਉਹਨਾਂ ਨੇ ਕੀਤਾ, ਉਹਨੂੰ ਭੁਗਤਣਾ ਪਏਗਾ। ਤੁਸੀਂ ਦੇਖੋ, ਲਾਈਨਾਂ 'ਚ ਖੜਾ ਕੇ ਅੱਜ ਸਾਡੀਆਂ ਭੈਣਾਂ ਦੇ ਭਰਾ ਮਾਰਤੇ, ਮੈਂ ਕਹਿੰਦਾ ਉਹਨਾਂ ਦੇ ਸੁਹਾਗ ਉਜਾੜ ਤੇ। ਇਸ ਤਰ੍ਹਾਂ ਲੋਕਾਂ ਨੂੰ ਮਾਰਨਾ ਸਿਰਫ ਹਿੰਦੂ ਹੋਣ ਦੇ ਨਾਤੇ, ਇਹ ਪਾਕਿਸਤਾਨ ਨੇ ਬਹੁਤ ਬੁਰਾ ਕਦਮ ਚੱਕਿਆ ਸੀ ਤੇ ਬਿਲਕੁਲ ਜੋ ਅੱਜ ਨੂੰ ਜਵਾਬ ਦਿੱਤਾ ਹੈ, ਜਿਸ ਤਰ੍ਹਾਂ ਹਿੰਦੁਸਤਾਨ ਨੇ ਅੱਜ ਆਪਰੇਸ਼ਨ ਸੰਦੂਰ ਕੀਤਾ ਹੈ, ਅਸੀਂ ਹਿੰਦੁਸਤਾਨ ਦੇ ਬਿਲਕੁਲ ਹਰ ਇੱਕ ਨਾਗਰਿਕ ਉਹਦੇ ਨਾਲ ਹੈ ਤੇ ਜੈ ਹਿੰਦ ਕਹਿੰਦੇ ਆ ਤੇ ਜੈ ਭਾਰਤ ਮਾਤਾ ਦੀ ਕਹਿੰਦੇ ਆ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਦੋਂ ਜੰਗ ਲੱਗਦੀ ਹੈ, ਜਦੋਂ ਲੱਗੇਗੀ, ਤੇ ਉਸ ਚੀਜ਼ ਨੂੰ ਲੋਕਾਂ ਨੂੰ ਕਿਸ ਤਰ੍ਹਾਂ ਹੈਂਡਲ ਹੋਣਾ ਚਾਹੀਦਾ ਹੈ? ਲੋਕਾਂ ਨੂੰ ਆਪਣਾ ਸਿਵਲ ਡਿਫੈਂਸ ਕਿਸ ਤਰ੍ਹਾਂ, ਪੈਨਿਕ ਨਹੀਂ ਹੋਣਾ ਚਾਹੀਦਾ?
ਦੇਖੋ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਸਾਡਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਵਾਕਈ ਬਹੁਤ ਚੰਗਾ ਇਨਸਾਨ ਹੈ, ਜਿਹੜਾ ਹਰ ਇੱਕ ਲੋਕ ਨੂੰ ਪਿਆਰ ਕਰਦਾ ਹੈ, ਹਰ ਧਰਮ ਨੂੰ ਪਿਆਰ ਕਰਦਾ ਹੈ। ਤੇ ਮੇਰੇ ਖਿਆਲ ਸਾਡੀ ਸੈਨਾ ਪੂਰੀ ਸਸ਼ਕਤ ਹੈ, ਕਿਸੇ ਤਰ੍ਹਾਂ ਦਾ ਸਾਨੂੰ ਕੋਈ ਨੁਕਸਾਨ ਨਹੀਂ ਹੋਣ ਦੇਗੀ। ਬਾਕੀ ਜਿਹੜੇ ਕੋਈ ਛੋਟੇ ਕਿਸ ਤਰ੍ਹਾਂ ਰਹਿਣਾ ਹੈ, ਕੀ ਹੈ, ਮੈਨੂੰ ਲੱਗਦਾ ਐਸਾ ਮਾਹੌਲ ਕਦੇ ਵੀ ਹਿੰਦੁਸਤਾਨ 'ਚ ਨਹੀਂ ਆਏਗਾ, ਕਿਉਂਕਿ ਜਿਹੜੀ ਸਾਡੀ ਸੈਨਾ ਹੈ, ਇਹ ਉੱਥੇ ਹੀ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਗੀ। ਇੱਕ ਵੀ ਕਦਮ ਪਾਕਿਸਤਾਨ ਦਾ ਕੁਝ ਵੀ ਹਿੰਦੁਸਤਾਨ 'ਚ ਆਣਾ ਨਾਮੁਮਕਿਨ ਹੈ ਹੁਣ।
ਗੋਰਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਧਰਮ ਪੁੱਛ ਕੇ ਗੋਲੀ ਮਾਰੀ ਗਈ ਹੈ ਤੇ ਅੱਜ ਉਹੀ ਆਪਰੇਸ਼ਨ ਸਿੰਦੂਰ ਦੇ ਵਿੱਚ ਨੌ ਆਤੰਕਵਾਦੀ ਕੈਂਪ ਨੂੰ ਖਲਾਸ ਕੀਤਾ ਗਿਆ ਵਾ।
ਇਹ ਨਾਮਰਦਗੀ ਹੈ ਪਾਕਿਸਤਾਨ ਦੀ।
ਦੱਸੋ, ਧਰਮ ਸਭ ਧਰਮ ਇੱਕ ਹੈ। ਐਸਾ ਕਦਮ ਚੱਕ ਕੇ ਉਹਨੇ ਪੂਰੇ ਵਰਲਡ 'ਚ ਪਾਕਿਸਤਾਨ ਨੇ ਆਪਣੀ ਬੇਇੱਜ਼ਤੀ ਕਰਾਈ ਹੈ। ਇਹ ਸਾਬਤ ਕਰਤਾ ਉਹਦੀ ਨੀਅਤ ਦੇ ਵਿੱਚ ਖੋਟ ਹੈ, ਉਹ ਕਿਸੇ ਵੀ ਤਰ੍ਹਾਂ ਸ਼ਾਂਤੀ ਨਹੀਂ ਚਾਹੁੰਦਾ ਤੇ ਇਸੇ ਕਰਕੇ ਹਿੰਦੁਸਤਾਨ ਨੇ ਯੁੱਧ ਦਾ ਆਗਾਜ਼ ਕੀਤਾ ਹੈ। ਅੱਜ ਪਹਿਲ ਕਰਕੇ ਹਿੰਦੁਸਤਾਨ ਨੇ ਜਿਹੜੀ ਅੱਜ ਜਵਾਬ ਦਿੱਤਾ ਹੈ, ਅਸੀਂ ਇੱਕ ਇੱਕ ਜਿਹੜਾ ਆਮ ਲੋਕਾਂ ਦੇ ਵਾਂਗ ਅਸੀਂ ਮੋਦੀ ਜੀ ਦੇ ਨਾਲ ਖੜੇ ਹਾਂ, ਆਪਣੀ ਸੈਨਾ ਦੇ ਨਾਲ ਖੜੇ ਹਾਂ ਤੇ ਬਿਲਕੁਲ ਇਦਾਂ ਹੀ ਹੋਣਾ ਚਾਹੀਦਾ ਹੈ, ਕਿਉਂਕਿ ਇੱਕ ਇਨਸਾਨ ਦੇਖੋ ਜਿਹਦਾ ਪਰਿਵਾਰ ਉਜੜ ਗਿਆ, ਉਹਦੀ ਦੁਨੀਆ ਉਜੜ ਗਈ। ਜਿਸ ਤਰ੍ਹਾਂ ਇਹਨਾਂ ਨੇ ਪਹਿਲਗਾਮ 'ਚ ਲੋਕ ਮਾਰੇ ਹੈ ਨਾ, ਤੁਸੀਂ ਦੇਖੋ ਕਿੰਨੇ ਘਰ ਖਰਾਬ ਕਰਤੇ, ਪੂਰੇ ਇੰਡੀਆ 'ਚ ਮਾਹੌਲ ਕਿੱਦਾਂ ਪੈਦਾ ਕਰਤਾ, ਪੂਰਾ ਹਿੰਦੁਸਤਾਨ ਆਕਰੋਸ਼ ਸੀ ਜਦ ਦਾ ਇੱਕ ਹੋਇਆ ਸੀ। ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਵੀ ਮਲਮ ਲੱਗੀ ਹੈ ਤੇ ਜਿਨ੍ਹਾਂ ਦੇ ਅੱਜ ਘਰ ਦੇ ਜੀ ਗਏ ਸੀ। ਬਿਲਕੁਲ ਇਸੇ ਤਰ੍ਹਾਂ ਮੈਂ ਤਾਂ ਕਹਿੰਦਾ ਹਜੇ ਜਵਾਬ 'ਚ ਕਿਤੇ ਕਮੀ ਹੈ, ਬਹੁਤ ਚੰਗੀ ਤਰ੍ਹਾਂ ਪਾਕਿਸਤਾਨ ਨੂੰ ਤਬਾਹ ਕਰਕੇ ਜਵਾਬ ਦੇਣਾ ਚਾਹੀਦਾ ਹੈ।
71 ਦੀ ਲੜਾਈ ਯਾਦ ਉਦੋਂ ਆਉਂਦੀ ਹੈ ਜੋ ਕਿ ਜਦੋਂ ਮੌਕ ਡਰਿਲ ਦੀ ਵੀ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ, ਉਦੋਂ ਵੀ ਲੜਾਈ ਜਿਹੜੀ ਜੰਗ ਛਿੜੀ ਸੀਗੀ, ਉਸ ਹਿਸਾਬ ਦੇ ਨੂੰ ਉਸ ਚੀਜ਼ ਨੂੰ ਕੰਪੈਰੀਜ਼ਨ ਕਰਦੇ ਹਾਂ ਹੁਣ ਆਪਾਂ?
ਨਹੀਂ, ਉਹ ਹਿੰਦੁਸਤਾਨ ਤੇ ਅੱਜ ਹਿੰਦੁਸਤਾਨ 'ਚ ਬਹੁਤ ਫਰਕ ਹੈ ਬਾਈ ਜੀ। ਉਦੋਂ ਕਿਤੇ ਨਾ ਕਿਤੇ ਹਿੰਦੁਸਤਾਨ 'ਚ ਉਦੋਂ ਸਾਡਾ ਆਜ਼ਾਦੀ ਨੇੜੇ ਹੋਈ ਸੀ, ਦੇਸ਼ ਪੂਰੀ ਤਰ੍ਹਾਂ ਸਕਸ਼ਮ ਨਹੀਂ ਸੀ, ਉਦੋਂ ਵੀ ਅਸੀਂ ਸਾਰੀਆਂ ਜੰਗਾਂ ਜਿੱਤੀਆਂ, ਪਰ ਅੱਜ ਤਾਂ ਹਿੰਦੁਸਤਾਨ ਪੂਰੀ ਤਰ੍ਹਾਂ ਸਕਸ਼ਮ ਹੈ। ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਨਹੀਂ। ਜਿਹੜੇ ਦੇਸ਼ ਅੱਜ ਪਾਕਿਸਤਾਨ ਨਾਲ ਖੜੇ ਹੈ, ਅੱਜ ਉਹਨਾਂ ਨੂੰ ਵੀ ਮੂੰਹ ਦੀ ਖਾਣੀ ਪਏਗੀ, ਕਿਉਂਕਿ ਹਿੰਦੁਸਤਾਨ ਨਾਲ ਪੂਰੇ ਵਰਲਡ 'ਚ ਜਿੰਨੇ ਵੀ ਵੱਡੇ ਦੇਸ਼ ਨੇ, ਸਾਰੇ ਹਿੰਦੁਸਤਾਨ ਨਾਲ ਖੜੇ ਨੇ। ਜਿਹੜੇ ਅੱਜ ਪਾਕਿਸਤਾਨ ਨਾਲ ਖੜੇ ਆ, ਤੁਹਾਡੇ ਸਾਹਮਣੇ ਸਿਰ ਝੁਕਾ ਕੇ ਉਹ ਵੀ ਹਿੰਦੁਸਤਾਨ ਤੋਂ ਮਾਫੀ ਮੰਗਣਗੇ।
ਤਾਂ ਕੀ ਸੁਨੇਹਾ ਦੇਣਾ ਚਾਹੋਗੇ ਇਸ ਵਕਤ ਲੋਕਾਂ ਨੂੰ?
ਸੁਨੇਹਾ ਇਹੀ ਹੈ ਲੋਕਾਂ ਨੂੰ, ਪੈਨਿਕ ਨਹੀਂ ਕਰਨਾ, ਆਪਣੇ ਦੇਸ਼ ਦੇ ਨਾਲ ਕਿਉਂਕਿ ਬਿਲਕੁਲ ਨਾਲ ਖੜਨਾ ਹੈ। ਯੁੱਧ ਕਿਸੇ ਨੂੰ ਪਿਆਰਾ ਨਹੀਂ, ਲੇਕਿਨ ਮਜਬੂਰੀ ਦੇਖੋ, ਆਪਣੇ ਦੇਸ਼ ਦੇ ਵਾਸਤੇ ਇਹ ਗੱਲ ਹੋ ਰਿਹਾ। ਇਹ ਨਹੀਂ ਕਿਸ ਲਈ ਹੋ ਰਿਹਾ, ਕਿਉਂ ਹੋ ਰਿਹਾ, ਲੇਕਿਨ ਆਪਣੇ ਨਾਗਰਿਕਾਂ ਦੀ ਜਿਹਦੀ ਜਾਨ ਗਈ ਹੈ, ਉਹਨਾਂ ਨੂੰ ਮਲਮ ਲਾਉਣ ਵਾਸਤੇ, ਜਿਹੜੇ ਆਪਣੇ ਲੋਕ ਅੱਜ ਸ਼ਹੀਦ ਹੋਏ ਨੇ, ਉਹਨਾਂ ਵਾਸਤੇ ਅੱਜ ਹਿੰਦੁਸਤਾਨ ਲੜ ਰਿਹਾ, ਸੈਨਾ ਲੜ ਰਹੀ ਹੈ। ਦੇਖੋ, ਜਿਹੜੇ ਲੜ ਰਹੇ ਉਹ ਵੀ ਕਿਸੇ ਦੇ ਬੱਚੇ ਹੈ। ਅੱਜ ਉਹ ਵੀ ਬਾਰਡਰ ਤੇ ਹੈ, ਉਹ ਸਾਡੇ ਵਾਸਤੇ ਲੜ ਰਹੇ ਆ, ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ। ਬਿਲਕੁਲ ਪੈਨਿਕ ਨਹੀਂ ਹੋਣਾ ਚਾਹੀਦਾ। ਜਿਹੜੀ ਹਿੰਦੁਸਤਾਨ ਦੀ ਸੈਨਾ ਇੰਨੀ ਸਕਸ਼ਮ ਹੈ, ਕਿਤੇ ਵੀ ਕੋਈ ਪੈਨਿਕ ਨਹੀਂ ਹੋਣੀ। ਮੈਨੂੰ ਪਤਾ ਹੈ ਜਦ ਤੱਕ ਇਹ ਸਾਡੇ ਨਾਲ ਸੈਨਾ ਜਾਂ ਐਸੇ ਪ੍ਰਧਾਨ ਮੰਤਰੀ ਸਾਡੇ ਨਾਲ ਨੇ, ਸਾਡੇ ਕਿਸੇ ਵੀ ਨਾਗਰਿਕ ਨੂੰ ਝਰੀਟ ਵੀ ਨਹੀਂ ਆਏਗੀ ਹੋਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਾਉਂਸਲਰ ਭਵਨੀਤ ਕੌਰ ਸਿੰਮੂ, ਬੀਜੇਪੀ ਤੋਂ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਆਪਰੇਸ਼ਨ ਸਿੰਦੂਰ ਨੂੰ? ਕਈਆਂ ਸੁਹਾਗ ਮੁੱਕ ਗਏ ਉਹਨਾਂ ਦੇ ਔਰਤਾਂ ਦੇ, ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਪੀਐਮ ਮੋਦੀ ਦੇ ਵੱਲੋਂ ਇਹ ਜਿਹੜਾ ਏਅਰ ਸਟ੍ਰਾਈਕ ਕੀਤਾ ਗਿਆ?
ਦੇਖੋ ਜੀ, ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਜੋ ਅਟੈਕ ਇਹਨਾਂ ਨੇ ਐਜ਼ ਅ ਟੈਰਰਿਸਟ ਸਾਡੇ ਪਹਿਲਗਾਮ ਤੇ ਕੀਤਾ ਸੀਗਾ, ਉਹ ਨਿੰਦਨੀय ਸੀਗਾ। ਉਸ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਸੀ। ਅਸੀਂ ਉਸ ਧਰਤੀ ਤੇ ਰਹਿੰਦੇ ਹਾਂ ਜਿੱਥੇ ਨਰ ਕੇ ਇੰਦਰ ਨਰਿੰਦਰ ਮੋਦੀ ਜੀ ਹਰ ਧੀ ਭੈਣ ਨੂੰ ਆਪਣਾ ਸਮਝਦੇ ਹੈ।
ਤੇ ਜੇ ਸਾਡੀ ਧੀਆਂ ਭੈਣਾਂ ਦੇ ਸਿੰਦੂਰ ਨੂੰ ਖਤਰਾ ਹੋਇਆ ਸੀ ਤੇ ਉਸ ਚੀਜ਼ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਸੀਗਾ। ਤੇ ਮੈਂ ਇਸ ਚੀਜ਼ ਲਈ ਬੜੀ ਖੁਸ਼ ਹਾਂ ਕਿ ਅਸੀਂ ਇੱਕ ਬਹੁਤ ਰਾਈਟਫੁਲ ਡਿਸੀਜਨ ਲਿੱਤਾ ਹੈ। ਅਸੀਂ ਪ੍ਰੂਫ ਕੀਤਾ ਹੈ ਕਿ ਅਸੀਂ ਜੰਗ ਤੋਂ ਭੱਜ ਕੇ ਡਰਨ ਵਾਲੇ, ਖੌਫ 'ਚ ਆਉਣ ਵਾਲੇ ਲੋਕ ਨਹੀਂ ਹਾਂ। ਜੇ ਤੁਸੀਂ ਇੱਕ ਪੱਥਰ ਵੀ ਸੁੱਟੋਗੇ ਤੇ ਤੁਹਾਨੂੰ ਇੱਟ ਨਾਲ ਉਸ ਚੀਜ਼ ਦਾ ਜਵਾਬ ਦਿੱਤਾ ਜਾਏਗਾ।
ਮੈਮ, ਹੋਰ ਕਿਸ ਤਰ੍ਹਾਂ ਦੇਖਦੇ ਹੋ, ਨੌ ਆਤੰਕਵਾਦੀ ਕੈਂਪ ਜਿਹੜੇ ਕੀ ਹੈ ਢੇਰ ਕੀਤੇ ਗਏ ਨੇ ਭਾਰਤ ਫੌਜ ਵੱਲੋਂ?
ਦੇਖੋ, ਸਾਡੇ ਹਰ ਇੱਕ ਯੂਨਿਟ ਦੇ ਕਮਿਸ਼ਨਰ ਹਰ ਜਗ੍ਹਾ ਦੇ, ਹਰ ਸਟੇਟ ਦੇ ਸਾਨੂੰ ਅਵੇਅਰ ਕਰ ਰਹੇ ਹੈ ਥਰੂ ਡਰਿਲਸ, ਹੈ ਨਾ? ਤੇ ਅਗਰ ਉਹਨਾਂ ਨੇ 9 ਜਗ੍ਹਾ ਤੇ ਅਟੈਕ ਕਰਕੇ ਟੈਰਰਿਸਟ ਨੂੰ ਜਾਂ ਕੋਈ ਵੀ ਮਿਸ ਹੈਪਨਿੰਗ ਐਕਟੀਵਿਟੀ ਨੂੰ ਕੈਪਚਰ ਕੀਤਾ ਹੈ, ਸਾਨੂੰ ਐਜ਼ ਐਨ ਇੰਡੀਅਨ ਸਿਟੀਜ਼ਨ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ ਟੂ ਬੀ ਸੇਫ ਇਨਫ। ਅਸੀਂ ਜੋ ਵੀ ਸਸਪੀਸ਼ੀਅਸ ਆਪਣੇ ਆਸ-ਪਾਸ ਦੇਖ ਰਹੇ ਹਾਂ, ਉਹਨੂੰ ਪਲੀਜ਼ ਕੰਸੀਡਰ ਕੀਤਾ ਜਾਵੇ ਤੇ ਜਲਦ ਤੋਂ ਜਲਦ ਕਿਸੇ ਨੂੰ ਇਨਫੋਰਮ ਕੀਤਾ ਜਾਵੇ, ਜੋ ਵੀ ਉੱਥੇ ਦਾ ਲੋਕਲ ਅਥਾਰਟੀ ਹੈ।
ਅੱਛਾ ਮੈਮ, ਤੁਸੀਂ ਇੱਕ ਮਹਿਲਾ ਹੋ, ਕਿਸ ਤਰ੍ਹਾਂ ਦੇਖਦੇ ਹੋ ਜਦੋਂ 25 ਜਾਣਿਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਪਹਿਲਗਾਮ ਹਮਲੇ ਦੇ ਵਿੱਚ, ਕਈਆਂ ਦੇ ਸੁਹਾਗ ਮੁੱਕੇ, ਕਈਆਂ ਦੇ ਘਰਾਂ ਦੇ ਚਿਰਾਗ ਮੁੱਕ ਗਏ ਤੇ ਇੱਕ ਵਿਕਰਾਂਤ ਜਿਹੜੇ ਨੇਵੀ ਅਫਸਰ ਸੀਗੇ, ਉਹ ਕਿਸ ਤਰ੍ਹਾਂ ਦੀ ਮੰਜ਼ਿਲ ਸੀਗੀ ਉਸ ਟਾਈਮ ਦੀ ਤੇ ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਇੱਕ ਨੇਵੀ ਆਫੀਸਰ ਸੀਗਾ। ਮੇਰਾ ਖੁਦ ਦਾ ਬ੍ਰਦਰ ਇੱਕ ਨੇਵੀ ਆਫੀਸਰ ਹੈ। ਜਿਹੜੇ ਵੀ ਪਰਿਵਾਰ ਦਾ ਬੱਚਾ ਸੇਵਾ ਲਈ ਜਾਂਦਾ, ਉਸ ਪਰਿਵਾਰ ਨੂੰ ਪਤਾ ਹੁੰਦਾ ਅਸੀਂ ਕਿੱਦਾਂ ਉਸ ਚੀਜ਼ ਨੂੰ ਸਰਵਾਈਵ ਕਰ ਰਹੇ ਹਾਂ। 7-8 ਮਹੀਨੇ ਜਦੋਂ ਬੱਚਾ ਦੂਰ ਰਹਿੰਦਾ, ਅਗਰ ਵਾਪਿਸ ਆ ਕੇ ਵੀ ਆਪਣੀ ਧਰਤੀ ਤੇ ਬੈਠਿਆਂ ਨੂੰ ਵੀ ਅਗਰ ਸਾਨੂੰ ਖਤਰਾ ਹੈ, ਤੇ ਮੈਨੂੰ ਲੱਗਦਾ ਸਾਨੂੰ ਆਪਣੇ ਅਥਾਰਟੀਜ਼ ਨੂੰ ਜਾਂ ਆਪਣੀ ਪਾਵਰਸ ਨੂੰ ਪ੍ਰੋਪਰਲੀ ਯੂਜ਼ ਕਰਕੇ ਦੁਸ਼ਮਣ ਨੂੰ ਦੱਸਣਾ ਪਏਗਾ, ਸਪੈਸੀਫਿਕਲੀ ਪਾਕਿਸਤਾਨ ਨੂੰ ਦੱਸਣਾ ਪਏਗਾ ਕਿ ਅਸੀਂ ਕਮਜ਼ੋਰ ਨਹੀਂ ਹਾਂ।
ਅੱਛਾ ਮੈਮ, ਹੋਰ ਉਹਨਾਂ ਨੂੰ ਕੀ ਸੰਦੇਸ਼ ਹੈ, ਜਿਵੇਂ ਕਿ ਜੰਗ ਲੱਗਦੀ ਹੈ ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੇ ਜੰਗ ਲੱਗੇਗੀ ਤੇ I am very sure ਜਿਹੜੀ ਸਾਡੀ ਇੰਡੀਅਨ ਨੇਵੀ ਹੈ, ਇੰਡੀਅਨ ਆਰਮੀ ਹੈ ਜਾਂ ਸਾਡੀ ਜੋ ਵੀ ਲੋਕਲ ਬਾਡੀਜ਼ ਹਨ, ਵਾਟਰ ਬਾਡੀਜ਼ ਹਨ, ਏਅਰ ਫੋਰਸ ਹੈ, ਉਹ ਸਾਡੇ ਲਈ ਬਹੁਤ ਸੇਫਲੀ ਵਿਦ ਰਾਈਟੀਅਸ ਡਿਸੀਜਨਸ ਸਾਡੇ ਲਈ ਡਿਸੀਜਨਸ ਲੈ ਰਹੇ ਹੈ। ਜਿਹੜੇ ਸਾਡੇ ਕਮਾਂਡਰਸ ਹਨ, ਕਰਨਲਸ ਹਨ, ਡਾਇਰੈਕਟ ਡਿਸਟਰਕਸ਼ਨਸ ਕਰਨ ਲਈ ਤਿਆਰ ਹਨ। ਅਗਰ ਪਾਕਿਸਤਾਨ ਜਾਂ ਕੋਈ ਵੀ ਐਸਾ ਮੁਲਕ ਇੰਡੀਆ ਦੇ ਖਿਲਾਫ ਆਵਾਜ਼ ਉਠਾਏਗਾ, ਉਹਨਾਂ ਨੂੰ ਉਸ ਚੀਜ਼ ਦਾ ਔਨ the spot ਜਵਾਬ ਦਿੱਤਾ ਜਾਏਗਾ।
ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਵੀ ਹੁਣ ਏਅਰ ਸਟ੍ਰਾਈਕ ਕਰਕੇ ਪਾਕਿਸਤਾਨ ਦੇ ਵਿੱਚ ਆਤੰਕੀਆਂ ਦੇ ਨੌ ਅੱਡਿਆਂ ਨੂੰ ਜਿਹੜਾ ਕੀ ਆ ਬਰਖਾਸਤ ਕੀਤਾ ਵਾ, ਇੱਕ ਵੱਡੀ ਕਾਰਵਾਈ ਕੀਤੀ ਹੈ। ਏਅਰ ਫੋਰਸ ਦੇ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਹੈ, ਨੌ ਆਤੰਕਵਾਦੀਆਂ ਦੇ ਕੈਂਪ ਤੇ ਹਮਲਾ ਕੀਤਾ ਗਿਆ ਵਾ। ਤੇ ਹੁਣ ਇਸ ਦੇ ਦੌਰਾਨ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਜਿਨ੍ਹਾਂ ਦੇ ਆਪਰੇਸ਼ਨ ਸਿੰਦੂਰ ਜਿਹੜੇ ਕੀ ਆ ਪ੍ਰਧਾਨ ਮੰਤਰੀ ਵੱਲੋਂ ਚਲਾਇਆ ਗਿਆ ਸੀ ਤੇ ਉਹ ਜਿਹੜਾ ਕੀ ਹੈ ਸਕਸੈਸਫੁਲ ਰਿਹਾ। ਦੇਖਣਾ ਹੈਗਾ ਕਿ ਜੰਗ ਲੱਗਦੀ ਹੈ ਕਿ ਨਹੀਂ ਲੱਗਦੀ ਹੈ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਰਿਪੋਰਟ। ਧੰਨਵਾਦ।